ਹਰਿਦੁਆਰ ਦੇ ਮਨਸਾ ਦੇਵੀ ਮੰਦਿਰ ਦੇ ਵਿੱਚ ਭਗਦੜ ਦੇ ਕਾਰਨ 6 ਸ਼ਰਧਾਲੂਆਂ ਦੀ ਮੌਤ ਹੋ ਗਈ ਤੇ ਹੁਣ ਇੱਕ ਹੋਰ ਮੰਦਿਰ ਦੇ ਵਿੱਚ ਭਗਦੜ ਮਚ ਗਈ। ਜੀ ਹਾਂ, ਉੱਤਰ ਪ੍ਰਦੇਸ਼ ਦੇ ਬਾਰਾਬੰਕੀ ਦੇ ਵਿੱਚ ਭਗਦੜ ਮਚ ਜਾਂਦੀ ਹੈ, ਜਿਸ ਦੇ ਕਾਰਨ 2 ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। ਕਈ ਸ਼ਰਧਾਲੂ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਕਈਆਂ ਨੂੰ ਸੱਟਾਂ ਗੰਭੀਰ ਲੱਗੀਆਂ ਨੇ, ਜਿਨ੍ਹਾਂ ਦਾ ਫਿਲਹਾਲ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਬੀਤੇ ਦਿਨ ਮਨਸਾ ਦੇਵੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਸ਼ਰਧਾਲੂਆਂ ਦੇ ਵਿੱਚ ਭਗਦੜ ਮਚ ਜਾਂਦੀ ਹੈ। ਇਸ ਤੋਂ ਬਾਅਦ ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਇਹ ਹਾਦਸਾ ਮੁੜ ਵਾਪਰਿਆ, ਜਿੱਥੇ ਬਾਰਾਬੰਕੀ ਦੇ ਵਿੱਚ ਔਸਨੇਸ਼ਵਰ ਮੰਦਿਰ ਸੀ। Jalabhishek ਦੇ ਲਈ ਇੱਥੇ ਸ਼ਰਧਾਲੂ ਪਹੁੰਚੇ ਹੋਏ ਸਨ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਤੀਜਾ ਸੋਮਵਾਰ ਸੀ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਰਾਤ ਕਰੀਬ 2 ਵਜੇ ਦਾ ਸਮਾਂ ਸੀਗਾ ਜਦੋਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਦੇ ਲਈ ਆਏ ਹੋਏ ਸਨ, ਸ਼ਿਵ ਜੀ ਦੇ Jalabhishek ਕਰਨ ਦੇ ਲਈ ਆਏ ਹੋਏ ਸਨ ਤੇ ਇਸੇ ਦਰਮਿਆਨ ਕਿਹਾ ਜਾਂਦਾ ਹੈ ਕਿ ਮੰਦਰ ਪਰਿਸਰ ਦੇ ਵਿੱਚ ਕਰੰਟ ਫੈਲ ਜਾਂਦਾ ਹੈ, ਜਿਸ ਤੋਂ ਬਾਅਦ ਭਗਦੜ ਮਚ ਜਾਂਦੀ ਹੈ ਤੇ ਇਸੇ ਭਗਦੜ ਦਾ ਸ਼ਿਕਾਰ ਹੁੰਦੇ ਨੇ 2 ਸ਼ਰਧਾਲੂ ਅਤੇ ਕਈ ਸ਼ਰਧਾਲੂ ਜਿਹੜੇ ਨੇ ਇਸ ਵੇਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੰਦਿਰ ਦੀਆਂ, ਜਿੱਥੇ ਇਹ ਭਗਦੜ ਮਚੀ ਹੈ। ਫਿਲਹਾਲ ਜਿਹੜੇ ਹਾਲਾਤ ਨੇ ਉਹ ਕਾਬੂ ਦੇ ਵਿੱਚ ਨੇ, ਪਰ ਜਦੋਂ ਭਗਦੜ ਮਚਦੀ ਹੈ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਹੈ। ਜੋ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਇਸ ਵੇਲੇ ਕਈ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਹਸਪਤਾਲ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਮੰਦਿਰ ਪਰਿਸਰ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਬੱਚੇ ਅਤੇ ਮਹਿਲਾਵਾਂ ਦੀ ਗਿਣਤੀ ਵੱਧ ਦੱਸੀ ਜਾ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਸਨ। 2 ਵਜੇ ਦਾ ਸਮਾਂ ਸੀ ਜਦੋਂ Jalabhishek ਦੌਰਾਨ ਅਚਾਨਕ ਕਰੰਟ ਫੈਲ ਜਾਂਦਾ ਹੈ ਤੇ ਕਰੰਟ ਦੇ ਕਾਰਨ ਕਈ ਸ਼ਰਧਾਲੂ ਇਸ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਬੀਤੇ ਦਿਨ ਵੀ ਹਾਦਸਾ ਵਾਪਰਦਾ ਹੈ, ਅੱਜ ਮੁੜ ਉਹ ਹਾਦਸਾ ਵਾਪਰਦਾ ਹੈ। ਵਾਰ-ਵਾਰ ਭਗਦੜ ਦੀਆਂ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਬਾਰਾਬੰਕੀ ਜ਼ਿਲ੍ਹੇ ਦੇ ਹੈਦਰਗੜ੍ਹ ਖੇਤਰ ਦੇ ਵਿੱਚ ਇਹ ਪੁਰਾਣਾ ਔਸਨੇਸ਼ਵਰ ਮਹਾਦੇਵ ਦਾ ਮੰਦਿਰ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਵਾਪਰ ਜਾਂਦਾ ਹੈ। ਹੁੰਦਾ ਕੀ ਹੈ, ਅਚਾਨਕ ਦੱਸਿਆ ਜਾਂਦਾ ਹੈ ਕਿ ਜੋ ਬਿਜਲੀ ਦੀਆਂ ਤਾਰਾਂ ਹੁੰਦੀਆਂ ਨੇ ਉਹ ਸ਼ੈੱਡ ਤੇ ਡਿੱਗ ਜਾਂਦੀਆਂ ਨੇ, ਜਿਸ ਦੇ ਕਾਰਨ ਮੰਦਿਰ ਦੇ ਵਿੱਚ ਇਹ ਕਰੰਟ ਫੈਲ ਜਾਂਦਾ ਹੈ। ਜਿਹੜੇ ਸ਼ਰਧਾਲੂਆਂ ਦੇ ਵੱਲੋਂ ਮੰਦਿਰ ਪਰਿਸਰ ਦੇ ਵਿੱਚ ਇਹਨਾਂ ਸ਼ੈੱਡ ਨੂੰ ਹੱਥ ਲਗਾਇਆ ਗਿਆ, ਉਹਨਾਂ ਨੂੰ ਕਰੰਟ ਇੰਨਾ ਜ਼ਬਰਦਸਤ ਲੱਗਦਾ ਹੈ ਕਿ 2 ਸ਼ਰਧਾਲੂਆਂ ਦੀ ਤਾਂ ਜਾਨ ਹੀ ਮੌਕੇ ਤੇ ਚਲੇ ਜਾਂਦੀ ਹੈ ਅਤੇ ਕਈ ਸ਼ਰਧਾਲੂ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ। ਬਿਜਲੀ ਦਾ ਕਰੰਟ ਫੈਲਣ ਦੇ ਕਾਰਨ ਸ਼ਰਧਾਲੂਆਂ ਦੇ ਵਿੱਚ ਅਫੜਾ ਦਫੜੀ ਮਚ ਜਾਂਦੀ ਹੈ, ਲੋਕ ਚੀਕਾਂ ਮਾਰਦੇ ਨੇ, ਇੱਧਰ ਉੱਧਰ ਭੱਜਦੇ ਨੇ ਤੇ ਇਸੇ ਦਰਮਿਆਨ ਜਿਹੜੇ ਹਾਲਾਤ ਨੇ ਉਹ ਖਰਾਬ ਹੋ ਜਾਂਦੇ ਨੇ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ ਤੇ ਇਸੇ ਦਰਮਿਆਨ ਜੋ ਮੰਦਿਰ ਦੇ ਵਿੱਚ ਸ਼ਰਧਾਲੂ ਮੱਥਾ ਟੇਕ ਰਹੇ ਸਨ ਤੇ ਇਸੇ ਦਰਮਿਆਨ ਜਦੋਂ ਬਿਜਲੀ ਦਾ ਕਰੰਟ ਫੈਲ ਜਾਂਦਾ ਹੈ ਤਾਂ ਉਹਨਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ। 30 ਤੋਂ ਵੱਧ ਜਿਹੜੇ ਨੇ ਸ਼ਰਧਾਲੂ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਨੇ, ਬੱਚੇ ਵੀ ਨੇ।
ਇਸ ਘਟਨਾ ਤੇ ਮੁੱਖ ਮੰਤਰੀ ਜੋ ਨੇ ਯੂਪੀ ਦੇ ਆਦਿੱਤਿਆਨਾਥ, ਯੋਗੀ ਆਦਿੱਤਿਆਨਾਥ, ਉਹਨਾਂ ਦੇ ਵੱਲੋਂ ਦੁੱਖ ਜਤਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਅਧਿਕਾਰੀਆਂ ਨੂੰ ਜਾਂਚ ਦੇ ਆਦੇਸ਼ ਦੇ ਦਿੱਤੇ ਗਏ ਨੇ। ਮੰਦਰ ਪਰਿਸਰ ਦੇ ਵਿੱਚ ਫਿਲਹਾਲ ਸੁਰੱਖਿਆ ਪੁਲਿਸ ਫੋਰਸ ਪਹਿਲਾਂ ਹੀ ਮੌਜੂਦ ਸੀ, ਪਰ ਇਸ ਹਾਦਸੇ ਤੋਂ ਬਾਅਦ ਹੋਰ ਪੁਲਿਸ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਸਾਰੇ ਜ਼ਖਮੀ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਜਦੋਂ ਇਹ ਹਾਦਸੇ ਦੀ ਖਬਰ ਮਿਲਦੀ ਹੈ ਤੇ ਐਂਬੂਲੈਂਸ ਰਾਹੀਂ ਕੁਝ ਜੋ ਸ਼ਰਧਾਲੂ ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਹੈਦਰਗੜ੍ਹ ਤੇ ਕਈਆਂ ਨੂੰ ਤ੍ਰਿਵੇਦੀਗੰਜ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਜ਼ਖਮੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਉੱਥੇ ਭਰਤੀ ਕਰਾਇਆ ਜਾਂਦਾ ਹੈ। ਫਿਲਹਾਲ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਪਰ ਇਸ ਹਾਦਸੇ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ। 2:30 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਅਚਾਨਕ ਭਗਦੜ ਮਚ ਜਾਂਦੀ ਹੈ। ਕੀ ਕੁਝ ਜੋ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਉਹਨਾਂ ਦਾ ਕੀ ਕੁਝ ਕਹਿਣਾ, ਡਾਕਟਰਾਂ ਦਾ ਕੀ ਕੁਝ ਕਹਿਣਾ, ਆਓ ਸੁਣ ਲੈਂਦੇ ਹਾਂ।
आज रात में लगभग 2:30 से 3 बजे के बीच में एक घटना अवसानेश्वर मंदिर में हुई, जहां पर कुछ लोग विद्युत तारों की चपेट में आ गए और उसमें थोड़ा पैनिक हुआ, कुछ उनका सब मृत्यु हुई। टोटल 29 लोग सामुदायिक स्वास्थ्य केंद्र हैदरगढ़ जो वहाँ से नज़दीक में है वहाँ लाए गए और उनमें से एक इंजर्ड उसको जिला अस्पताल रेफर किया गया, लेकिन उसकी हालत खतरे से बाहर है, वो देख करके आए हैं। सामुदायिक स्वास्थ्य केंद्र त्रिवेदीगंज जो पास ही में है वहाँ पर 9 लोग ले जाए गए थे, जिसमें कि 2 ब्रॉड डेड थे और 7 और विक्टिम्स थे जिनको कि जिला अस्पताल भेजा गया। सभी की हालत ठीक है। साथ ही साथ 6 और इंजर्ड थे जिनको सामुदायिक स्वास्थ्य केंद्र कोठी ले जाया गया था, सभी को डिस्चार्ज कर दिया गया है। यहाँ पर कुल मिलाकर के जिला अस्पताल में 5 विक्टिम्स को लाया गया था, इंजर्ड को लाया गया था। सभी की हालत खतरे से बाहर है और सबको डिस्चार्ज किया जा रहा है।
सर, मृतकों की पहचान हुई है?
मृतक में एक की पहचान हुई जिसका नाम प्रशांत कुमार है और वो लोनी कटरा के आसपास के रहने वाले हैं। दूसरे मृतक की अभी पहचान नहीं हुई है, उसको अज्ञात में रखा गया है।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਜਿੱਥੇ ਉੱਤਰ ਪ੍ਰਦੇਸ਼ ਦੇ ਵਿੱਚ ਸਵੇਰ ਦਾ ਸਮਾਂ ਹੁੰਦਾ ਹੈ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਸ਼ਿਵਜੀ ਦਾ Jalabhishek ਕਰਨ ਦੇ ਲਈ ਪਹੁੰਚਦੇ ਨੇ। ਮੰਦਿਰਾਂ ਦੇ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ ਤੇ ਇਸੇ ਦਰਮਿਆਨ ਇਸ ਮੰਦਿਰ ਦੇ ਵਿੱਚ ਵੀ, ਕਿਉਂਕਿ ਪੁਰਾਣਾ ਮੰਦਿਰ ਹੈ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼ਿਵਜੀ ਦਾ Jalabhishek ਕਰਨ ਦੇ ਲਈ ਪਹੁੰਚੇ ਸਨ ਤੇ ਅਚਾਨਕ ਜੋ ਜਾਣਕਾਰੀ ਮਿਲੀ ਹੈ, ਇਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੰਦਰਾਂ ਦੇ ਵੱਲੋਂ ਜੋ ਬਿਜਲੀ ਦੀਆਂ ਤਾਰਾਂ ਹੁੰਦੀਆਂ ਨੇ ਉੱਤੇ ਛਾਲ ਮਾਰੀ ਜਾਂਦੀ ਹੈ, ਅਚਾਨਕ ਇਹ ਤਾਰ ਟੁੱਟ ਜਾਂਦੀ ਹੈ, ਸ਼ੈੱਡ ਤੇ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਮੰਦਿਰ ਦੇ ਵਿੱਚ ਕਰੰਟ ਫੈਲ ਜਾਂਦਾ ਹੈ। ਜਿਹੜੇ ਸ਼ਰਧਾਲੂ ਕਰੰਟ ਦੀ ਚਪੇਟ ਦੇ ਵਿੱਚ ਆਉਂਦੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਤੇ ਇਸ ਕਰੰਟ ਦੇ ਕਾਰਨ ਦੋ ਸ਼ਰਧਾਲੂਆਂ ਦੀ ਮੌਤ ਹੋ ਚੁੱਕੀ ਹੈ। ਬੀਤੇ ਦਿਨ ਵੀ ਹਾਦਸਾ ਵਾਪਰਿਆ ਸੀ, ਅੱਜ ਫੇਰ ਹਾਦਸਾ ਵਾਪਰਿਆ। ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਕਿ ਆਪਣੀ ਵੀ ਸੁਰੱਖਿਆ ਸ਼ਰਧਾਲੂਆਂ ਨੂੰ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੁੰਦੇ ਨੇ, ਪਰ ਉੱਥੇ ਆਪਣੀ ਸੁਰੱਖਿਆ ਕਿਵੇਂ ਕੀਤੀ ਜਾਵੇ ਇਹ ਵੀ ਤੁਹਾਡੀ ਜ਼ਿੰਮੇਵਾਰੀ ਹੈ।
ਜਦੋਂ ਭਗਦੜ ਮਚਦੀ ਹੈ, ਆਪਣੇ ਆਪ ਨੂੰ ਕਿਵੇਂ ਬਚਾਇਆ ਜਾਵੇ, ਕਿਉਂਕਿ ਜੋ ਪਿਛਲੇ ਦਿਨ ਦੀ ਖਬਰ ਦੀ ਗੱਲ ਕੀਤੀ ਜਾਵੇ ਮਨਸਾ ਦੇਵੀ ਮੰਦਿਰ ਦੀ, ਤਾਂ ਉਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਕਰੰਟ ਦੀ ਝੂਠੀ ਅਫਵਾਹ ਫੈਲਾਈ ਗਈ ਸੀ, ਜਿਸ ਦੇ ਕਾਰਨ ਸ਼ਰਧਾਲੂ ਡਰ ਜਾਂਦੇ ਨੇ, ਡਰ ਦੇ ਮਾਹੌਲ ਦੇ ਵਿੱਚ ਉਹ ਭੱਜਣ ਲੱਗ ਪੈਂਦੇ ਨੇ। ਤੇ ਇਸ ਸਮੇਂ ਦੇ ਵਿੱਚ ਸੂਝ-ਬੂਝ ਦੇ ਨਾਲ ਕੰਮ ਲੈਣਾ ਚਾਹੀਦਾ ਹੈ। ਭਗਦੜ ਦੇ ਵਿੱਚ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਇਹੀ ਸੋਚਣਾ ਚਾਹੀਦਾ ਕਿ ਕਿਵੇਂ ਸੁਰੱਖਿਅਤ ਕੀਤਾ ਜਾਵੇ, ਕਿਉਂਕਿ ਜਦੋਂ ਕੋਈ ਵਿਅਕਤੀ ਡਿੱਗ ਜਾਂਦਾ ਹੈ ਤਾਂ ਉਸ ਦੇ ਉੱਪਰ ਹੋਰ ਬੰਦੇ ਡਿੱਗ ਜਾਂਦੇ ਨੇ ਤੇ ਜੋ ਵਿਅਕਤੀ ਜਿਹੜਾ ਨੀਚੇ ਹੁੰਦਾ ਹੈ ਉਸ ਦੀ ਦਮ ਘੁੱਟ ਜਾਂਦਾ ਹੈ ਭਾਰ ਪੈਣ ਦੇ ਕਾਰਨ। ਇਸ ਤਰੀਕੇ ਦੇ ਨਾਲ ਹਾਦਸੇ ਜਿਹੜੇ ਨੇ ਵਾਪਰ ਜਾਂਦੇ ਨੇ। ਤਾਂ ਸਭ ਤੋਂ ਪਹਿਲਾਂ ਇਹੀ ਧਿਆਨ ਦੇ ਵਿੱਚ ਰੱਖੋ, ਜੇਕਰ ਤੁਸੀਂ ਡਿੱਗ ਗਏ ਹੋ, ਆਪਣੇ ਆਪ ਨੂੰ ਮੁੜ ਖੜਾ ਕਰੋ, ਇੱਕ ਸਾਈਡ ਤੇ ਜਾਓ, ਅੱਛੇ ਤਰੀਕੇ ਦੇ ਨਾਲ ਆਪਣਾ ਧਿਆਨ ਰੱਖੋ ਤੇ ਫਿਰ ਉਸ ਮੰਦਿਰ ਤੋਂ ਬਾਹਰ ਨਿਕਲਣ ਦਾ ਰਸਤਾ ਜਾਂ ਫਿਰ ਜਿੱਥੇ ਤੁਸੀਂ ਭਗਦੜ ਦੇ ਵਿੱਚ ਫਸ ਚੁੱਕੇ ਹੋ ਉੱਥੋਂ ਬਾਹਰ ਨਿਕਲਣ ਦਾ ਰਸਤਾ ਲੱਭੋ। ਤੇ ਇਸ ਸਮੇਂ ਦੇ ਵਿੱਚ ਪੈਨਿਕ ਹੋਣ ਦੀ ਥਾਂ ਸੂਝ-ਬੂਝ ਦੇ ਨਾਲ ਜਿਹੜਾ ਹੈ ਡਿਸੀਜਨ ਲੈਣਾ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਅੱਜ ਵੀ ਇਹ ਹਾਦਸਾ ਜਿਹੜਾ ਹੈ ਵਾਪਰਦਾ ਹੈ, ਜਿੱਥੇ ਮੰਦਿਰ ਦੇ ਵਿੱਚ ਅਚਾਨਕ ਭਗਦੜ ਮਚ ਗਈ ਤੇ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ।
मोबाइल अच्छा दिख रहा है ना?